ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਪੰਜਾਬ ਦੀਆਂ ਵੱਡੀਆਂ ਖਬਰਾਂ ਤੇ। ਅੱਜ 13 ਫਰਵਰੀ ਨੂੰ ਹੋਵੇਗੀ ਮਾਨ ਸਰਕਾਰ ਦੀ Cabinet Meeting. ਲਗਭਗ 4 ਮਹੀਨਿਆਂ ਬਾਅਦ ਹੋਣ ਜਾ ਰਹੀ ਪੰਜਾਬ ਕੈਬਨਿਟ ਦੀ ਮੀਟਿੰਗ। ਪਹਿਲਾਂ 5 ਫਰਵਰੀ ਨੂੰ ਹੋਣੀ ਸੀ ਮਾਨ ਸਰਕਾਰ ਦੀ ਮੀਟਿੰਗ, ਜਿਸ ਨੂੰ ਕਰ ਦਿੱਤਾ ਗਿਆ ਸੀ ਮੁਲਤਵੀ। ਉਸ ਤੋਂ ਬਾਅਦ 10 ਫਰਵਰੀ ਨੂੰ ਨੋਟੀਫਿਕੇਸ਼ਨ ਕੀਤਾ ਗਿਆ ਜਾਰੀ। ਇਸ ਦੇ ਤੁਰੰਤ ਬਾਅਦ ਹੀ ਮੀਟਿੰਗ ਨੂੰ 13 ਫਰਵਰੀ ਯਾਨੀ ਅੱਜ ਤੱਕ ਕਰ ਦਿੱਤਾ ਗਿਆ ਸੀ ਮੁਲਤਵੀ। ਅੱਜ 13 ਫਰਵਰੀ ਦੁਪਹਿਰ 12 ਵਜੇ ਮਾਨ ਸਰਕਾਰ ਦੀ Cabinet Meeting ਵਿੱਚ ਲਗਭਗ 65 ਏਜੰਡਿਆਂ ਤੇ ਕੀਤੀ ਜਾਵੇਗੀ ਚਰਚਾ। ਖਨੌਰੀ ਬਾਰਡਰ ਤੇ ਚੱਲ ਰਹੇ ਕਿਸਾਨ ਅੰਦੋਲਨ ਦੇ ਚਲਦੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ 80ਵੇਂ ਦਿਨ ਵਿੱਚ ਹੋਇਆ ਦਾਖਲ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਫੇਰ ਵਿਗੜੀ ਸਿਹਤ, 14 ਫਰਵਰੀ ਨੂੰ ਕੇਂਦਰ ਸਰਕਾਰ ਦੀ ਮੀਟਿੰਗ ਵਿੱਚ ਪਹੁੰਚਣ ਦੀ ਨਹੀਂ ਉਮੀਦ। ਹਸਪਤਾਲ ਵਿੱਚ ਜ਼ੇਰੇ ਇਲਾਜ ਕਿਸਾਨ ਆਗੂ ਬਲਦੇਵ ਸਿਰਸਾ ਨੇ ਕੀਤਾ ਵੱਡਾ ਐਲਾਨ, ਬੋਲੇ ਮੇਰੀ ਮੌਤ ਤੋਂ ਬਾਅਦ ਉਦੋਂ ਤੱਕ ਨਾ ਕੀਤਾ ਜਾਵੇ ਮੇਰੀ ਮ੍ਰਿਤਕ ਦੇਹ ਦਾ ਅੰਤਿਮ ਸੰਸਕਾਰ, ਜਦੋਂ ਤੱਕ ਮੰਗਾਂ ਨਾ ਹੋਣ ਪੂਰੀਆਂ। ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਨੇ ਇਹ ਵੀ ਕਿਹਾ ਕਿ ਅੰਦੋਲਨ ਨਹੀਂ ਚਾਹੀਦਾ ਰੁਕਣਾ, ਜਦੋਂ ਤੱਕ ਕੇਂਦਰ ਸਰਕਾਰ ਮੰਗਾਂ ਨਾ ਕਰੇ ਪੂਰੀਆਂ। ਪੰਜਾਬ ਚੰਡੀਗੜ੍ਹ ਵਿੱਚ ਘਟਣੀ ਸ਼ੁਰੂ ਹੋਈ ਠੰਡ ਦੀ ਤੀਬਰਤਾ, ਵਧਣ ਲੱਗਿਆ ਤਾਪਮਾਨ। ਸੂਬੇ ਵਿੱਚ 24 ਘੰਟਿਆਂ ਵਿੱਚ ਯਾਨੀ 12 ਤੋਂ 13 ਫਰਵਰੀ ਵਧਿਆ 0.5 ਡਿਗਰੀ ਤਾਪਮਾਨ। ਪੰਜਾਬ ਦੇ 8 ਜ਼ਿਲ੍ਹਿਆਂ ਸ਼ਹੀਦ ਭਗਤ ਸਿੰਘ ਨਗਰ, ਮੋਹਾਲੀ, ਪਠਾਨਕੋਟ, ਲੁਧਿਆਣਾ, ਪਟਿਆਲਾ, ਫਾਜ਼ਿਲਕਾ, ਫਤਿਹਗੜ੍ਹ ਸਾਹਿਬ ਅਤੇ ਰੋਪੜ ਵਿੱਚ 25 ਡਿਗਰੀ ਨੂੰ ਪਾਰ ਕਰ ਗਿਆ ਤਾਪਮਾਨ। ਇਹ ਸਨ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।